ਅੱਜ ਕਿਸੇ ਵੀ ਪਿੰਡ 'ਚ ਗੱਲ ਕਰ ਲਓ, ਉਹ ਕਹਿੰਦੇ ਜੀ ਸਾਨੂੰ ਮੋਦੀ ਸਾਹਿਬ ਚਾਹੀਦੇ ਆ, ਸਾਨੂੰ ਬੀਜੇਪੀ ਚਾਹੀਦੀ ਆ, ਸਾਨੂੰ yogi ਵਰਗੇ ਚੀਫ ਮਿਨਿਸਟਰ ਚਾਹੀਦੇ ਆ। ਕਿਉਂ ਕਹਿੰਦੇ ਆ? ਕਿਉਂਕਿ ਜਿਹੜਾ ਕੋਈ ਨਸ਼ਾ ਵੇਚਦਾ, ਜਿਹੜਾ ਕੋਈ ਚੋਰੀ ਕਰਦਾ, ਉਹਦੇ ਮੋਦੀ yogi ਜੀ ਉਹਦੇ ਹੱਥ ਸਲਾਮਤ ਨਹੀਂ ਰਹਿੰਦੇ, ਉਹਦੀ ਦੁਬਾਰਾ ਹਿੰਮਤ ਨਹੀਂ ਪੈਂਦੀ ਉਹ ਕਿਸੇ ਨੂੰ ਹੱਥ ਲਾ ਲਵੇ। ਜੋ ਕੱਲ ਮੋਦੀ ਸਾਹਿਬ ਨੇ ਧਾਰਮਿਕ ਗੱਲਾਂ ਕੀਤੀਆਂ, ਉਹ 550 ਸਾਲ ਤੋਂ ਸਾਡੇ ਰਾਮ ਜੀ ਜੇ ਕਿਸੇ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਵੇ, ਇੱਕ ਵਰਗ ਸਾਡੇ ਰਾਮ ਜੀ ਦੇ ਉਸ ਭਵ ਮੰਦਰ ਤੇ ਕਬਜ਼ਾ ਕਰੀ ਬੈਠਾ ਸੀ, ਕਿਸੇ ਤੋਂ ਹਿੰਮਤ ਨਹੀਂ ਹੋਈ ਵੀ ਉਹ ਕਬਜ਼ਾ ਛਡਵਾ ਲੇ। ਰਾਮ ਜੀ ਦੀ ਕਿਰਪਾ ਕੀਤੇ ਹੋਈ? ਹੱਥ ਖੜੇ ਕਰਕੇ ਦੱਸੋ, ਰਾਮ ਜੀ ਦੀ ਕਿਰਪਾ ਕੀਤੇ ਹੋਈ? ਆਹ ਦੇਖੋ ਜੋਸ਼, ਮੋਦੀ ਜੀ ਤੇ ਕਿਰਪਾ ਹੋਈ ਤੇ ਅੱਜ ਉਹ ਰਾਮ ਮੰਦਰ, ਅੱਜ ਰਾਮ ਜੀ ਦਾ ਭਵ ਮੰਦਰ ਬਣਿਆ ਹੋਇਆ। ਅੱਜ ਜਦੋਂ ਉਹ ਇਹ ਕਾਂਗਰਸ ਪਾਰਟੀ ਵਾਲਿਓ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਜੇ ਕੋਈ ਰਾਮ ਮੰਦਰ, ਕੋਈ ਗੁਰਦੁਆਰੇ, ਕੋਈ ਮੰਦਰ, ਓਏ ਰਾਮ ਮੰਦਰ ਕਮੇਟੀ ਨੇ ਸੁਨੇਹਾ ਭੇਜਿਆ ਸੀ, ਤੁਹਾਨੂੰ ਬੁਲਾਇਆ ਸੀ, ਇਸੇ ਕਰਕੇ ਤੁਹਾਡੇ ਕਰਮ ਫੁੱਟ ਗਏ, ਇਸੇ ਕਰਕੇ ਕਾਂਗਰਸ ਪਾਰਟੀ ਖਤਮ ਹੋ ਗਈ। ਜਦੋਂ ਰਾਮ ਮੰਦਰ ਜਾਣੋਂ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਨੇ ਚਿੱਠੀ ਲਿਖ ਕੇ ਕਿਹਾ, ਓਏ ਤੁਹਾਡੇ ਕਰਮ, ਤੁਸੀਂ ਇਹ ਕਹਿ ਦੋ ਵੀ ਅਸੀਂ ਗੁਰਦੁਆਰੇ ਨਹੀਂ ਜਾਣਾ, ਅਸੀਂ ਬਾਈਕਾਟ ਕਰਦੇ ਹਾਂ ਰਾਮ ਮੰਦਰ ਦਾ। ਇਹ ਜੇ ਬਾਂਦਰ ਦਾ ਮੰਦਰ ਦਾ ਬਾਈਕਾਟ ਕਰਦੇ ਆ ਤੇ ਹੱਥ ਖੜੇ ਕਰਕੇ ਦੱਸੋ, ਕਾਂਗਰਸ ਪਾਰਟੀ ਦਾ ਬਾਈਕਾਟ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ, ਇਹ ਦੱਸੋ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅੱਜ ਕਰਤਾਰਪੁਰ ਸਾਹਿਬ ਲਾਂਭੇ ਬਾਰੇ ਕੱਲ ਮੋਦੀ ਜੀ ਨੇ ਕੀ ਕਿਹਾ? ਜੇ ਮੈਂ ਉਸ ਵੇਲੇ ਮੇਰੇ ਕੋਲ ਫੌਜ ਹੁੰਦੀ, ਮੇਰੇ ਕੋਲ 90,000 ਫੌਜੀ ਫੜੇ ਹੁੰਦੇ ਪਾਕਿਸਤਾਨ ਦੇ, ਤੇ ਮੈਂ ਇੱਕੋ ਸ਼ਰਤ ਤੇ ਉਹਨਾਂ ਨੂੰ ਛੱਡਦਾ ਵੀ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਅਸੀਂ ਬਣਾਇਆ, ਸਾਡੇ ਕੋਲੋਂ ਕਰਤਾਰਪੁਰ ਸਾਹਿਬ ਦੀ ਜਗ੍ਹਾ ਪਹਿਲਾਂ ਹਿੰਦੁਸਤਾਨ ਨੂੰ ਦਿਓ, ਫੇਰ 90,000 ਫੌਜੀ ਆ ਜਿਹੜੇ ਬੰਦਕ ਮੈਂ ਛੱਡੂੰਗਾ। ਇਹ ਸੋਚ ਆ punjab ਲਈ ਮੋਦੀ ਜੀ ਦੀ। ਜਦੋਂ ਕੇਸਰੀ ਪੱਗ ਸਜਾਈ, ਮੇਰੇ ਵਰਗੇ ਐਵੇਂ ਨਹੀਂ ਛੱਡ ਕੇ ਆ ਗਏ। ਜੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਮੈਨੂੰ ਕਿਸੇ ਦੇ ਵਿੱਚ ਦਿਖੇ ਤਾਂ ਮੈਨੂੰ ਮੋਦੀ ਸਾਹਿਬ 'ਚ ਦਿਖੇ ਨੇ। ਇਹ ਕੁਰਬਾਨੀਆਂ ਦੇਣ ਵਾਲੇ, ਇਹ ਦੇਸ਼ ਲਈ ਅੱਜ ਕੋਈ ਖੰਘ ਕੇ ਵੀ ਦਿਖਾਵੇ ਦੇਸ਼ ਵਿੱਚ ਜਾ ਕੇ ਮੋਦੀ ਸਾਹਿਬ ਨੇ ਸਰਜੀਕਲ ਸਟ੍ਰਾਈਕ ਕੀਤੀ। ਇਹ ਆ ਮੋਦੀ, ਇਹ ਆ ਨਰਿੰਦਰ ਮੋਦੀ। ਇਸ ਕਰਕੇ ਮੇਰੇ ਭਰਾਵੋ, ਇਹ ਮੌਕਾ ਤੁਹਾਡੇ ਕੋਲ ਦੁਬਾਰਾ ਮੌਕਾ ਖੁੰਝ ਨਾ ਜਾਇਓ। ਸਾਡੇ ਵਿੱਚੋਂ ਦੇਖੋ, ਅੱਜ ਬੀਜੇਪੀ 'ਚ ਅਸੀਂ ਕਿਉਂ ਬੀਜੇਪੀ 'ਚ ਆਏ ਆ? ਜਾਖੜ ਸਾਹਿਬ ਸਾਡੇ ਪ੍ਰਧਾਨ ਸੀ, ਅੱਜ ਬੀਜੇਪੀ ਦੇ ਪ੍ਰਧਾਨ ਨੇ। ਮੇਰੇ ਵਰਗੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ। ਇਹ ਕਦੇ ਵੀ ਸਤਿਕਾਰ ਨਹੀਂ ਕਰਦੇ ਜਦੋਂ ਸ਼ਹੀਦਾਂ ਦਾ। ਆ ਚੌਧਰੀ ਸਾਹਿਬ, ਮਿਸਿਸ ਚੌਧਰੀ ਸਾਹਿਬ ਬੈਠੇ ਆ। ਇਹ ਨਿਰਦਈ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਉਹਨਾਂ ਦੀ ਡੈਥ ਹੋਈ। ਅੱਜ ਇਹ ਉਹ ਚੌਧਰੀ ਸਾਹਿਬ ਨੂੰ ਭੁੱਲ ਗਏ। ਅੱਜ ਰਿੰਕੂ ਕਿਸ ਪਾਰਟੀ 'ਚ ਸੀ? ਅੱਜ ਇਹ ਕਾਂਗਰਸ ਪਾਰਟੀ ਛੱਡ ਕੇ ਆਏ ਆ। ਕਿਉਂ? ਕਿਉਂਕਿ ਕਾਂਗਰਸ ਪਾਰਟੀ ਸਿਰਫ ਤੇ ਸਿਰਫ ਪ੍ਰਿਯੰਕਾ ਗਾਂਧੀ ਦੀ, ਕਾਂਗਰਸ ਪਾਰਟੀ ਸਿਰਫ ਰਾਹੁਲ ਗਾਂਧੀ ਦੀ, ਕਾਂਗਰਸ ਪਾਰਟੀ ਸਿਰਫ ਵਾਡਰਾ ਦੀ। ਕਿਸੇ ਆਮ ਬੰਦੇ ਨੂੰ ਕਾਂਗਰਸ ਜਗ੍ਹਾ ਨਹੀਂ। ਪਰ ਜੇ ਮੋਦੀ ਜੀ, ਜਿਨ੍ਹਾਂ ਦੀ 56 ਇੰਚ ਦੀ ਛਾਤੀ, ਸਾਰੇ 140 ਕਰੋੜਾਂ ਨੂੰ ਆਪਣੇ ਗਲ ਲਾ ਰਹੇ ਆ, ਤੇ ਸਾਡੇ ਵਰਗੇ ਆ ਕੇ ਵੀ ਉਹਨਾਂ ਦੇ ਗਲ ਲੱਗੇ। ਭੁੱਲ ਨਾ ਜਾਇਓ, ਭੁੱਲ ਨਾ ਜਾਇਓ 1 ਤਰੀਕ ਨੂੰ। ਉਹ ਮੇਰੇ ਪੰਜਾਬੀਓ, 1 ਜੂਨ ਉਹ ਤਰੀਕ ਆ ਜਿੱਦਣ ਇੰਦਰਾ ਗਾਂਧੀ ਨੇ 1 ਤਰੀਕ ਨੂੰ ਆਪਣੇ ਦੇਸ਼ ਦੀਆਂ ਤੋਪਾਂ ਦਾ, ਗੋਲੀਆਂ ਦਾ ਮੂੰਹ ਸਾਡੇ darbar sahib ਵੱਲ ਸ਼ੁਰੂ ਕੀਤਾ ਸੀ। 1 ਜੂਨ ਤੋਂ ਲੈ ਕੇ 6 ਜੂਨ ਤੱਕ ਕੱਲਾ ਕੱਲਾ ਗੁਰਦੁਆਰੇ ਤੇ ਗੋਲੀਆਂ ਮਾਰ ਕੇ ਗੁਰਦੁਆਰਾ ਢਾਇਆ darbar sahib. ਅੱਜ ਇਹ ਗੱਲਾਂ ਕਰਨਗੇ, ਅੱਜ ਇਹ ਗੱਲਾਂ ਕਰਨਗੇ ਪੰਜਾਬੀਆਂ ਦੀਆਂ, ਜਿਨ੍ਹਾਂ ਨੇ ਸਾਡਾ darbar sahib ਨਹੀਂ ਛੱਡਿਆ। ਦੂਜੇ ਪਾਸੇ ਰਾਮ ਮੰਦਰ ਜਾਣੋਂ ਨਾ ਕੀਤੀ। ਉਹ ਇਹ ਆਸਥਾ ਕਿਹਦੇ ਚ ਆ, ਫਿਰ ਆਪ ਦੇਖ ਲਓ। ਨਾ ਆਸਥਾ ਸਿੱਖੀ ਚ, ਨਾ ਆਸਥਾ ਹਿੰਦੂਆਂ ਚ, ਫਿਰ ਆਸਥਾ ਕੀ ਚ ਆ, ਦੱਸੋ ਜਰਾ, ਕੀ ਚ ਆਸਥਾ? ਇੱਕੋ ਧਰਮ ਚ ਆਸਥਾ ਹੈ, ਉਹ ਤੁਹਾਨੂੰ ਪਤਾ, ਮੈਂ ਕਹਿਣਾ ਨਹੀਂ ਚਾਹੁੰਦਾ। ਅੱਜ ਭਗਵਾਨ ਵਾਲਮੀਕ ਮਹਾਰਾਜ, ਜਿਨ੍ਹਾਂ ਨੇ ਰਾਮ ਜੀ ਬਾਰੇ ਪਹਿਲਾਂ ਲਿਖਿਆ ਸੀ, ਸੁਪਰੀਮ ਕੋਰਟ ਦੇ ਵਿੱਚ ਕਾਂਗਰਸ ਦੇ ਕਪਿਲ ਸਿਬਲ ਨੇ ਇਹ ਗੱਲ ਕਹੀ, ਜੇ ਵਾਲਮੀਕ ਮਹਾਰਾਜ ਜੀ ਨੇ ਰਾਮ ਜੀ ਬਾਰੇ ਪਹਿਲਾਂ ਲਿਖਿਆ ਸੀ ਤੇ ਜਦੋਂ ਕਪਿਲ ਸਿਬਲ ਨੇ ਇਹ ਕਿਹਾ ਵੀ ਕਾਲਪਨਿਕ ਨੇ, ਇਹ ਸਿਰਫ ਇੱਕ ਸਟੋਰੀ ਆ, ਉਹਨਾਂ ਨੇ ਭਗਵਾਨ ਵਾਲਮੀਕ ਨੂੰ ਝੂਠ ਕਿਹਾ, ਉਹਨਾਂ ਨੇ ਰਾਮ ਜੀ ਨੂੰ ਝੂਠ ਕਿਹਾ, ਕੀ ਤੁਸੀਂ ਬਖਸ਼ ਦੋਗੇ? ਹੱਥ ਖੜੇ ਕਰਕੇ ਦੱਸੋ, ਤੁਸੀਂ ਬਖਸ਼ ਦੋਗੇ? ਜੇ punjab ਨੂੰ ਬਚਾਉਣਾ, ਜੇ punjab 'ਚ ਚਾਹੁੰਦੇ ਹੋ ਮੈਟਰੋਆਂ ਚੱਲਣ, punjab 'ਚ ਮੈਡੀਕਲ ਕਾਲਜ ਬਣੇ, ਏਮਸ ਬਣੇ, ਇੰਡਸਟਰੀ ਚੱਲੇ, ਉਹ ਸਾਡੀ ਇੰਡਸਟਰੀ, ਉਹ ਟ੍ਰੇਨਾਂ ਰੋਕ ਰੋਕ, ਸੜਕਾਂ ਰੋਕ ਰੋਕ ਸਾਡੇ ਲੁਧਿਆਣੇ ਦੀ, ਚਾਹੇ ਉਹ ਹੌਜ਼ਰੀ ਇੰਡਸਟਰੀ ਆ, ਚਾਹੇ ਟੂਲਸ ਦੀ ਇੰਡਸਟਰੀ ਆ, ਚਾਹੇ ਸਾਈਕਲ ਦੀ ਇੰਡਸਟਰੀ ਆ, ਚਾਹੇ ਐਮਐਸਐਮਈ ਆ, ਉਹ ਸਾਰੀ ਇੰਡਸਟਰੀ ਅੱਜ ਸੜਕਾਂ ਤੇ ਧਰਨੇ ਲਾ ਕੇ ਉਹ ਇਹ ਬੰਦ ਕਰਤੀ। ਅੱਜ ਉਹ ਇੰਡਸਟਰੀ, ਜੇ ਕੋਈ ਸੋਚ ਰਿਹਾ ਉਸ ਇੰਡਸਟਰੀ ਬਾਰੇ ਤਾਂ ਨਰਿੰਦਰ ਮੋਦੀ ਜੀ ਤੋਂ ਆਸ ਆ। ਜੇ ਕਿਤੇ ਤੁਸੀਂ ਇਹਨਾਂ ਦੇ ਵੱਲ ਵੋਟ ਪਾਤੀ ਤਾਂ 25 ਨੇ ਕਮਰੇ ਚੋਂ ਬਾਹਰ ਆਪਣੇ ਆਪ ਦੇ ਜੂੜੇ ਬੁੰਡੇ ਪੱਟ ਕੇ ਬਾਹਰ ਨਿਕਲਣਾ। ਇਸ ਕਰਕੇ ਗਲਤੀ ਨਾ ਕਰ ਜਿਓ। ਇੱਕ ਪਾਸੇ ਨਰਿੰਦਰ ਮੋਦੀ, ਇੱਕ ਪਾਸੇ ਇਹ ਸਾਰੇ 25 ਜਾਣੇ ਮਿਲ ਕੇ ਇੰਡੀਆ ਅਲਾਇੰਸ ਦੀ ਗੱਲ ਕਰਦੇ ਆ। ਉੱਥੇ ਕੇਜਰੀਵਾਲ, ਸੁਨੀਤਾ ਆਪਣੀ ਮਾਲੇਵਾਲ, ਉਹਨੂੰ ਘਰ 'ਚ ਬੁਲਾ ਕੇ ਇਹ ਮਹਿਲਾ ਸ਼ਕਤੀ ਦੀ ਗੱਲ ਕਰਨਗੇ, ਉਹਨੂੰ ਘਰ ਦੇ ਵਿੱਚ ਵਾੜ ਕੇ ਕੁੱਟਿਆ। ਤੇ ਦੂਜੇ ਪਾਸੇ ਜਿੱਥੇ ਰਾਹੁਲ ਗਾਂਧੀ ਰਹਿੰਦਾ, ਜਿੱਥੇ ਰਾਹੁਲ ਗਾਂਧੀ ਦੀ ਵੋਟ ਆ, ਉਹ ਸਭ ਨੂੰ ਕਹਿ ਰਿਹਾ ਵੀ ਮੈਂ ਇੱਥੇ ਪੰਜਾ ਨਹੀਂ ਲੜ ਰਿਹਾ, ਇੱਥੇ ਝਾੜੂ ਲੜ ਰਿਹਾ। ਤੇ ਰਾਹੁਲ ਗਾਂਧੀ ਨੇ ਵੀ ਵੋਟ ਆ ਜਿਹੜੀ ਉਹ ਝਾੜੂ ਨੂੰ ਪਾਉਣੀ ਆ। ਜਿੱਥੇ ਕੇਜਰੀਵਾਲ ਰਹਿੰਦਾ, ਉਹ ਸਮਝੌਤੇ 'ਚ ਵੋਟ ਕਾਂਗਰਸ ਨੂੰ ਗਈ ਆ। ਕੇਜਰੀਵਾਲ ਕਹਿ ਰਿਹਾ ਵੀ ਕਨ੍ਹਈਏ ਨੂੰ ਵੀ ਝਾੜੂ ਵਾਲਿਓ, ਜੇ ਮੋਹਰ ਲਾਉਣੀ ਆ ਤੇ ਝਾੜੂ ਤੇ ਲਾਇਓ, ਕਿਤੇ ਪੰਜੇ ਤੇ ਨਾ। ਇੱਥੇ ਤੁਹਾਨੂੰ ਪੰਜਾ ਨਹੀਂ ਮਿਲਣਾ, ਇੱਥੇ ਪੰਜਾ ਏ, ਉੱਥੇ ਝਾੜੂ ਆ, ਆਪਸ ਵਿੱਚ ਦੋਨਾਂ ਦਾ ਸਮਝੌਤਾ ਏ।